ਅੰਮ੍ਰਿਤਸਰ ਮਾਨਯੋਗ ਕੋਰਟ ਦੇ ਵਿੱਚ ਇੱਕ ਨੌਜਵਾਨ ਨੂੰ ਕੀਤਾ ਗਿਆ ਪੇਸ਼। ਚਾਰ ਕਿਲੋ ਆਈਸ ਡਰੱਗ, ਇੱਕ ਕਿਲੋ ਹੈਰੋਇਨ ਹੋਈ ਸੀ ਇਹਦੇ ਕੋਲੋਂ ਬਰਾਮਦ। ਇਸ ਨੌਜਵਾਨ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਇਹ ਕੱਲ੍ਹ ਛੇਹਰਟੇ ਇਲਾਕੇ ਦੇ ਵਿੱਚੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਅੱਜ ਦਿਨ ਸ਼ੁੱਕਰਵਾਰ ਤਿੰਨ ਤਰੀਕ, ਸਮਾਂ ਤਕਰੀਬਨ ਸਾਢੇ ਤਿੰਨ ਵਜੇ ਦੀਆਂ ਇਹ ਤਸਵੀਰਾਂ ਨੇ ਤੇ ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਮਾਮਲਾ ਕੀ ਹੈ ਜੀ ਸਾਰਾ ਇਹਦਾ?
ਮਾਮਲਾ ਇਹ ਆਈਸ ਡਰੱਗ ਤੇ ਹੈਰੋਇਨ ਦੇ ਨਾਲ ਜੁੜਿਆ ਹੋਇਆ ਜੀ।
ਜੀ।
ਇਹ ਕੱਲ੍ਹ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਅਵਤਾਰ ਸਿੰਘ ਸਨ of Satnam Singh, ਜੋ ਕਿ ਬਾਰਡਰ ਦੇ ਪਿੰਡ ਕੱਕੜ ਦਾ ਰਹਿਣ ਵਾਲਾ ਤੇ ਜਿਹੜਾ ਛੇਹਰਟੇ ਉਹਨੇ ਕਿਰਾਏ ਦੇ ਮਕਾਨ ਤੇ ਰਹਿ ਕੇ ਤੇ ਇੱਥੇ ਲੋਕਲ ਗਾਹਕਾਂ ਨੂੰ ਜਿਹੜਾ ਵਾ ਯੂਜਰਾਂ ਨੂੰ ਇਹ ਹੈਰੋਇਨ ਅ, ਵੇਚਦਾ ਵਾ, ਤੇ ਉਹ ਇਹ ਉਸ ਇਨਫੋਰਮੇਸ਼ਨ ਦੇ ਬਿਹਾਫ ਤੇ ਆਪਰੇਸ਼ਨ ਟੀਮ ਨੇ ਉੱਥੇ ਟਰੈਕ ਲਾਇਆ ਜੀ। ਉੱਥੇ ਅ, ਜਦੋਂ ਚੈਕਿੰਗ ਕੀਤੀ ਆ ਅਮ, ਤੇ ਉੱਥੇ ਇੱਕ ਦੋਸ਼ੀ ਜਿਹੜਾ ਵਾ ਖੜਾ ਵਿਅਕਤੀ ਦਿਖਾਈ ਦਿੱਤਾ, ਅ, ਜਿਹਨੇ ਕਿ ਪਿੱਠੂ ਬੈਗ ਪਾਇਆ ਹੋਇਆ ਸੀ। ਪਿੱਠੂ ਬੈਗ ਦੀ ਜਦੋਂ ਤਲਾਸ਼ੀ ਲਈ ਆ ਤੇ ਉਹਦੇ ਚੋਂ ਚਾਰ ਕਿਲੋਗ੍ਰਾਮ ਆਈਸ ਡਰੱਗ ਤੇ ਇੱਕ ਕਿਲੋਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਹੋਈ ਆ। ਇਸ ਦੋਸ਼ੀ ਦੀ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੂੰ ਪਿਛਲੇ ਇੱਕ ਹਫ਼ਤੇ ਤੋਂ ਭਾਲ ਸੀ। ਇੱਕ ਹਫ਼ਤੇ ਤੋਂ ਸੀਕਰੇਟ ਸੋਰਸ ਲਾਏ ਹੋਏ ਸੀ ਅ, ਕਿ ਉੱਥੇ ਇਹੋ ਜਿਹੀ ਇਨਫੋਰਮੇਸ਼ਨ ਸੀ ਕਿ ਕੋਈ ਵਿਅਕਤੀ ਬਾਰਡਰ ਦੇ ਪਿੰਡਾਂ ਦਾ ਤੇ ਇੱਥੇ ਸਿਟੀ ਦੇ ਵਿੱਚ ਜਿਹੜਾ ਵਾ ਇਹ ਸਪਲਾਈ ਕਰਦਾ ਹੈਰੋਇਨ। ਉਹ ਚਾਰ ਪੰਜ ਦਿਨ ਤੋਂ ਇਹਦਾ ਜਿਹੜਾ ਕਿ ਇਹਨੂੰ ਵਾਚਿਆ ਜਾ ਰਿਹਾ ਸੀ। ਫਿਰ ਕੱਲ੍ਹ ਸ਼ਾਮੀ ਅ, ਮਿਤੀ ਦੋ ਪੰਜ ਤੇਈ ਨੂੰ ਇਹਨੂੰ ਜਿਹੜਾ ਚੌਵੀ ਨੂੰ, ਸੌਰੀ, ਦੋ ਪੰਜ ਚੌਵੀ ਤੇ ਇਹਨੂੰ ਆਪਾਂ ਜਿਹੜਾ ਵਾ ਇਹਨੂੰ ਅਰੈਸਟ ਕਰ ਲਿਆ ਤੇ ਇਹਦੇ ਕੋਲ ਬਰਾਮਦਗੀ ਹੋ ਗਈ।
ਸਰ, ਇਹ ਤੋਂ ਪਹਿਲਾਂ ਵੀ ਪਰਚਾ ਵਗੈਰਾ ਕੋਈ ਦਰਜ ਹੈਗਾ ਇਸ ਮਾਮਲਾ ਕੋਈ?
ਉਹ ਅਜੇ ਫਰਦਰ ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਜੀ। ਇਹਦੇ ਫਾਰਵਰਡ ਤੇ ਬੈਕਵਰਡ ਜੋ ਵੀ ਲਿੰਕ ਆ, ਉਹ ਆਪ ਜੀ ਨੂੰ ਦੱਸੇ ਜਾਣਗੇ।
ਸਰ, ਜਿਹੜੀ ਆ ਹੈਰੋਇਨ ਜਾਂ ਆਈਸ ਮਿਲੀ ਹੈ, ਇਹ ਕ੍ਰਾਸ ਦਾ ਬਾਰਡਰ ਹੈ ਜੀ?
ਕਰੋ ਹਾਂਜੀ, ਕ੍ਰਾਸ ਦਾ ਬਾਰਡਰ ਆ। ਹੁਣ ਇਹ ਮਾਨਯੋਗ ਅ, ਅਦਾਲਤ ਦੇ ਵਿੱਚ ਇਹਨੂੰ ਪੇਸ਼ ਕੀ ਕਰ ਰਹੇ ਆ। ਪੇਸ਼ ਕਰਨ ਤੋਂ ਬਾਅਦ ਇਹਦਾ ਜਿਹੜਾ ਰਿਮਾਂਡ ਲੈ ਕੇ ਤੇ ਫਿਰ ਅਗਲੀ ਜਿਹੜੀ ਆ ਪੁੱਛਗਿੱਛ ਦਾ ਜੋ ਵੀ ਖੁਲਾਸਾ ਹੋਊਗਾ, ਜਿਹੜੇ ਹੋਰ ਬੰਦੇ ਇਹਦੇ ਨਾਲ ਜੁੜੇ ਹੋਏ ਇਸ ਧੰਦੇ ਦੇ ਵਿੱਚ ਤੇ ਉਹਨਾਂ ਦੀਆਂ ਅਰੈਸਟਾਂ ਪਾਵਾਂਗੇ ਜੀ।
ਸਰ, ਵੈਸੇ ਇਹ ਕਿੰਨੇ ਕੁ ਦੇਰ ਦਾ ਕੰਮ ਕਰ ਰਿਹਾ ਹੈ? ਆਈਡੀਆ ਹੈ ਜੀ ਕੁਝ ਦੱਸਿਆ?
ਇਹਦੀ ਸਰਸਰੀ ਜਿਹੜੀ ਪੁੱਛਗਿੱਛ ਆ, ਉਹਨੇ ਪਿਛਲੇ ਤਿੰਨ ਚਾਰ ਸਾਲ ਤੋਂ ਇਹ ਇਹਦਾ ਪਿੰਡ ਬਾਰਡਰ ਤੇ ਹੋਣ ਕਰਕੇ ਇਹ ਜਿਹੜਾ ਵਾ ਇਹ ਸ- ਸਮਗਲਰਾਂ ਦੇ ਸੰਪਰਕ 'ਚ ਆ ਗਿਆ ਤੇ ਉਤੋਂ ਫਿਰ ਇਹ ਆਪਣੇ ਮੋਬਾਈਲ ਦੇ ਰਾਹੀਂ ਜਿਹੜਾ ਵਾ WhatsApp ਜਰੀਏ ਇਸ ਤਰ੍ਹਾਂ ਕਰਕੇ ਕਾਰਵਾਈ ਨੂੰ ਅੰਜਾਮ ਦਿੰਦਾ।